ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਖਾਲਸਾ ਜੀ, ਭਾਈ ਅਮ੍ਰਿਤਪਾਲ ਸਿੰਘ ਜੀ ਦੀ ਬਹੁਤ ਸ਼ਾਨਦਾਰ ਜਿੱਤ ਹੋਈ ਆ, ਉਹਦੇ ਬਾਰੇ ਸੰਗਤਾਂ ਨੂੰ ਕੀ ਦੱਸੋ, ਕੀ ਵਿਚਾਰ ਤੁਹਾਡੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਨੂੰ ਪਤਾ ਲੱਗ ਚੁੱਕਾ ਹੈ ਕਿ ਸਿੱਖ ਕੌਮ ਜਿਹੜੀ ਉਹ ਏਕਤਾ 'ਚ ਹੈ ਤੇ ਏਕਤਾ ਦੀ ਜਿੱਤ ਹੋਈ ਆ। ਦੋ ਜੇ ਆਜ਼ਾਦ ਉਮੀਦਵਾਰ ਪੰਜਾਬ 'ਚੋਂ ਜਿੱਤੇ ਆ, ਭਾਈ ਸਰਬਜੀਤ ਸਿੰਘ ਜੀ ਤੇ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ, ਤੇ ਬੜੀ ਨਗਰ ਨੇ ਖੁਸ਼ੀ ਮਨਾਈ ਆ ਦਿਲੋਂ ਕਿ ਸਾਡੀ ਕੌਮ ਦੀ ਜਿਹੜੀ ਇਹ ਜਿੱਤ ਹੋਈ ਆ। ਇੱਕ ਜਿੱਤ ਆਪਾਂ ਕਿਸਾਨਾਂ ਦੀ ਕਰਕੇ ਆਏ ਸਾਂ ਕਿਸਾਨੀ ਮਸਲੇ ਦੇ ਉੱਤੇ, ਤੇ ਦੂਸਰੀ ਜਿੱਤ ਜਿਹੜੀ ਆ ਇਹ ਆ, ਤੇ ਪੂਰੇ ਪੰਜਾਬ ਦੇ ਵਿੱਚ ਕੀ, ਪੂਰੇ ਹਿੰਦੁਸਤਾਨ 'ਚ ਕੀ, ਵਰਲਡ ਦੇ ਵਿੱਚ ਪਤਾ ਲੱਗ ਗਿਆ ਹੈ ਵੀ ਵਾਕਿਆ ਹੀ ਸਿੱਖ ਕੌਮ ਜਿਹੜੀ ਆ, ਇਹਨਾਂ ਦੇ ਵਿੱਚ ਬੜਾ ਏਕਾ ਹੈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਿੱਚ ਏਕਾ ਬੜਾ ਹੈ ਤੇ ਜਿੱਥੇ ਵੀ ਇਹ ਗੱਲ ਕਰਦੇ ਆ, ਉੱਥੇ ਪੂਰੇ ਉਤਰਦੇ ਆ। ਜੇ ਆਪਾਂ ਕਿਸਾਨੀ ਸੰਘਰਸ਼ ਲਈ ਗਏ ਤੇ ਤਾਂ ਵੀ ਜਿੱਤ ਕੇ ਆਏ ਆ, ਤੇ ਜੇ ਸਿਮਰਜੀਤ ਮਾਨ ਨੂੰ ਪਹਿਲਾਂ ਉਨਾਨਵੇਂ ਦੇ ਵਿੱਚ ਜਿਤਾਇਆ ਸੀ, ਤੇ ਹੁਣ ਆਪਾਂ ਭਾਈ ਅਮ੍ਰਿਤਪਾਲ ਜੀ ਨੂੰ ਜਿਤਾ ਕੇ ਮਾਝੇ ਦਾ ਜਰਨੈਲ ਜਿਹੜਾ ਹੈ, ਉਹਨੂੰ ਹੀਰਾ ਬਣਾ ਕੇ ਬਾਹਰ ਲਿਆਉਣਾ ਹੈ। ਆਪਾਂ ਤਕੜੇ ਹੋ ਕੇ ਆਪਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਤੇ ਬੜੀ ਖੁਸ਼ੀ ਹੈ, ਕਿਉਂਕਿ ਆਪਾਂ ਨਸ਼ੇ ਨੂੰ ਜਿਹੜਾ ਹੈ ਉਹ ਨਸ਼ੇ ਨੂੰ ਠੱਲ ਪਾਉਣੀ ਹੈ। ਸਭ ਤੋਂ ਵੱਡੀ ਨਸ਼ਾ ਤੇ ਬੇਰੁਜ਼ਗਾਰੀ ਦੋ ਹੀ ਮੁੱਦੇ ਆ, ਦੋਵੇਂ ਦੂਰ ਹੋ ਗਏ ਤੇ ਸਾਰਾ ਕੰਮ ਜਿਹੜਾ ਹੈ ਪੰਜਾਬ ਜਿਹੜਾ ਵਸਦਾ ਰਹਿ ਜਾਊਗਾ। ਇੰਨੀਆਂ ਬੇਨਤੀਆਂ ਕਰਦੇ ਖੇਮਾ ਦਾ ਜਾਜਕ ਹਾਂ। ਵਾਹਿਗੁਰੂ ਜੀ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।